ਸਤਿ ਸ਼੍ਰੀ ਅਕਾਲ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਤੁਹਾਡਾ ਆਪਣਾ ਚੌਧਰੀ ਕ੍ਰਿਸ਼ਨ ਲਾਲ ਮਲੋਟ। ਸਤਿਕਾਰਯੋਗ ਵੀਰੋ, ਅੱਜ ਆਪਾਂ ਗੱਲ ਕਰਨੀ ਹੈ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਸਾਹਿਬ ਤੇ। ਮੈਂ ਇਸ ਵਿਸ਼ੇ ਤੇ ਗੱਲ ਕਰੂੰਗਾ ਕਿ ਤੀਹ ਤੋਂ ਪੈਂਤੀ ਸਾਲ ਹੋ ਗਏ ਉਹਨਾਂ ਦੀ ਸ਼ਹੀਦੀ ਨੂੰ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਐਸਐਸਪੀ ਨੇ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੇ ਟੋਟੇ ਕੀਤੇ ਗਏ, ਪਰ ਤੀਹ ਤੋਂ ਪੈਂਤੀ ਸਾਲ ਹੋ ਚੱਲੇ ਐ, ਹੁਣ ਹੀ ਕਿਉਂ ਇਹ ਮੁੱਦਾ ਭਖਾਇਆ ਜਾ ਰਿਹਾ ਹੈ? ਕੀ ਇਹਦੇ ਵਿੱਚ ਕੋਈ ਵਿਰੋਧੀ ਪਾਰਟੀ ਜਾਂ ਮੌਜੂਦਾ ਪਾਰਟੀ ਜਾਂ ਕੋਈ ਹੋਰ ਖੇਤਰੀ ਪਾਰਟੀ ਇਹ ਕੋਈ ਪੋਲਿਟਿਕਸ ਤਾਂ ਨਹੀਂ ਕਰ ਰਹੇ? ਜੇਕਰ ਜਥੇਦਾਰ ਸਾਹਿਬ ਦੀ ਸ਼ਹੀਦੀ ਤੇ ਪੋਲਿਟਿਕਸ ਹੋ ਰਹੀ ਹੈ, ਸਿਆਸਤ ਹੋ ਰਹੀ ਹੈ, ਐਦੂੰ ਨਿਹਾਇਤ ਗੱਲ ਮਾੜੀ ਨਹੀਂ ਹੋ ਸਕਦੀ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਥੇਦਾਰ ਸਾਹਿਬ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਕਿਉਂਕਿ ਸਿੱਖ ਕੌਮ ਦੇ ਮੋਢੀ ਸੀ। ਹੁਣ ਮੈਂ ਗੱਲ ਕਰੂੰਗਾ ਜਿਹੜੇ ਪੁਲਿਸ ਕਰਮਚਾਰੀ ਸਾਬਕਾ ਹੈ, ਉਹ ਇਸ ਵਿਸ਼ੇ ਤੇ ਲੈ ਕੇ ਵੱਡੇ ਵੱਡੇ ਖੁਲਾਸੇ ਕਰ ਰਹੇ ਆ ਕਿ ਜਥੇਦਾਰ ਸਾਹਿਬ ਨੂੰ ਨਿਰਵਸਤਰ ਸੀਗੇ ਉਦੋਂ ਗੋਲੀ ਮਾਰੀ, ਸਿਰ 'ਚ ਗੋਲੀ ਮਾਰੀ, ਟੋਟੇ ਕੀਤੇ ਗਏ। ਮੈਂ ਇੱਕ ਸਵਾਲ ਕਰੂੰਗਾ ਇਹਨਾਂ ਲੋਕਾਂ ਨੂੰ ਕਿ ਤੁਸੀਂ ਸਵਰਨ ਸਿੰਘ ਘੋਟਣੇ ਨੂੰ ਜਾਣਦੇ ਹੋ? ਸਵਰਨ ਸਿੰਘ ਘੋਟਣਾ ਇਹੋ ਜਿਹਾ ਅਫਸਰ ਸੀ ਜਿਹਦੇ ਨਾਲ ਜਿੰਨੀ ਵੀ ਜੁੰਡਲੀ ਸੀ, ਸਾਰੀ ਬੁੱਚੜਾਂ ਦੀ ਜੁੰਡਲੀ ਸੀ। ਭਲਾ ਕੋਈ ਐਸਐਚਓ ਸੀ, ਭਲਾ ਕੋਈ ਡੀਐਸਪੀ ਸੀ, ਤੇ ਭਲਾ ਕੋਈ ਥਾਣੇਦਾਰ ਸੀ, ਤੇ ਭਲਾ ਕੋਈ ਹੌਲਦਾਰ ਸੀ। ਚੰਨਣ ਸਿੰਘ ਵਰਗੇ ਬੁੱਚੜ, ਹਰਭਗਵਾਨ ਸੋਢੀ ਵਰਗੇ ਬੁੱਚੜ, ਉਹ ਇੱਕ ਬੁੱਚੜਾਂ ਦੀ ਟੋਲੀ ਸੀ। ਘੋਟਣਾ ਸਾਹਿਬ ਦੇ ਦਫ਼ਤਰ ਦੇ ਵਿੱਚ ਇੱਕ ਗਜ਼ਟਿਡ ਅਫਸਰ ਡੀਐਸਪੀ ਡਰਦਾ ਸੀ ਵੀ ਪਤਾ ਨਹੀਂ ਕੀ ਗਾਲਾਂ ਕੱਢੂਗਾ। ਇਹਨਾਂ ਲੋਕਾਂ ਨੂੰ ਜਿਹੜੇ ਇੱਕ ਉਸ ਟਾਈਮ ਤੇ ਕੋਈ ਪੀਐਚਜੀ ਜਾਂ ਹੋਊ ਜਾਂ ਐਸਪੀਓ ਹੋਊਗਾ ਜਾਂ ਕੋਈ ਸਿਪਾਹੀ ਹੋਊਗਾ, ਇਹਨਾਂ ਲੋਕਾਂ ਨੂੰ ਕਿਵੇਂ ਪਤਾ ਲੱਗ ਗਿਆ ਬਈ ਜਥੇਦਾਰ ਸਾਹਿਬ ਨੂੰ ਆਹ ਚੀਜ਼ਾਂ ਕਰਕੇ ਸ਼ਹੀਦ ਕੀਤਾ ਗਿਆ? ਹੁਣ ਦੇਖੋ, ਉਸ ਟਾਈਮ ਦੇ ਉੱਤੇ ਇਹੋ ਜਿਹੇ ਹਾਲਾਤ ਸੀ ਕਿ ਕੋਈ ਸਿਪਾਹੀ, ਹੌਲਦਾਰ, ਥਾਣੇਦਾਰ ਤੱਕ ਕੋਈ ਹਵਾਲਾਤ ਦੇ ਨੇੜੇ ਨਹੀਂ ਕਿਸੇ ਨੂੰ ਜਾਣ ਦਿੰਦੇ ਸੀ, ਕਿਉਂਕਿ ਉਹਦਾ ਹੁਕਮ ਸੀ, ਗਾਲਾਂ ਕੱਢਦਾ ਸੀ, ਠੁੱਡੇ ਮਾਰਦਾ ਸੀ, ਚਪੇੜੇ ਵੀ ਮਾਰ ਜਾਂਦਾ ਸੀ ਘੋਟਣਾ। ਹੁਣ ਦੋ ਗੱਲਾਂ ਹੈ। ਇੱਕ ਗੱਲ ਤਾਂ ਇਹ ਹੈ ਕਿ ਜਾਂ ਤਾਂ ਇਹ ਕਰਮਚਾਰੀ ਹੈ ਜਿਹੜੇ ਸਾਬਕਾ ਜਿਹੜੇ ਕਿ ਖੁਲਾਸੇ ਕਰ ਰਹੇ ਆ, ਜਾਂ ਤਾਂ ਇਹ ਘੋਟਣੇ ਦੇ ਬ੍ਰਿਗੇਡ ਦੇ ਵਿੱਚ ਸੀ, ਜਿਹੜਾ ਕੋਈ ਬੁੱਚੜ ਦਾ ਬ੍ਰਿਗੇਡ ਸੀਗਾ ਬੁੱਚੜਾਂ ਦਾ, ਜਾਂ ਤਾਂ ਉਹਨਾਂ 'ਚ ਕੰਮ ਕਰਦੇ ਸੀ, ਤੇ ਜਾਂ ਫਿਰ ਭਾਈ ਇਹ ਲੋਕ ਸੁਣੀਆਂ ਸੁਣਾਈਆਂ ਗੱਲਾਂ ਕਰ ਰਹੇ ਆ।
ਲਿਖੀਆਂ ਲਿਖਾਈਆਂ ਗੱਲਾਂ ਕਰ ਰਹੇ ਆ, ਸੁਣੀਆਂ ਸੁਣਾਈਆਂ, ਜਿਵੇਂ ਕਿਸੇ ਤੋਂ ਸੁਣ ਲਿਆ ਉਹਨਾਂ ਨੂੰ ਉਹ ਕੀਤਾ ਗਿਆ। ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਸ਼ਹੀਦ ਜਥੇਦਾਰ ਕਾਉਂਕੇ ਸਾਹਿਬ ਦਾ ਅਜੇ ਤੱਕ ਇਨਸਾਫ ਨਹੀਂ ਮਿਲਿਆ। ਇਹਦੇ 'ਚ ਅਸੀਂ ਹੱਕ 'ਚ ਹੈ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਇਨਸਾਫ ਮਿਲਣਾ ਵੀ ਚਾਹੀਦਾ, ਪਰਿਵਾਰ ਨੂੰ ਵੀ ਇਨਸਾਫ ਮਿਲਣਾ ਚਾਹੀਦਾ। ਪਰ ਯਾਰ ਮੈਂ ਇੱਕ ਚੀਜ਼ ਤੇ ਇੱਥੇ ਮੈਨੂੰ ਡਾਊਟ ਜਿਹਾ ਲੱਗਦਾ ਵੀ ਇਹ ਪੁਲਿਸ ਕਰਮਚਾਰੀ ਜਿਹੜੇ ਖੁਲਾਸੇ ਕਰ ਰਹੇ ਆ, ਕੀ ਇਹ ਕੋਟੜਾ ਸਾਹਿਬ ਦੇ ਬ੍ਰਿਗੇਡ ਦੇ ਵਿੱਚ ਤਾਂ ਨਹੀਂ ਸੀ? ਇਹ ਇੱਥੋਂ ਸਾਬਤ ਹੋ ਸਕਦਾ ਜੇ ਇਹਨਾਂ ਨੂੰ ਸੱਚ ਝੂਠ ਕੱਢਣਾ ਹੈ ਇਹਨਾਂ ਕਰਮਚਾਰੀਆਂ ਦਾ, ਕਿ ਝੂਠ ਮਾਰਦੇ ਆ ਕਿ ਸੱਚੇ ਹੈ। ਇਹਨਾਂ ਦਾ ਰੋਜ਼ਨਾਮਚਾ ਚੱਕ ਲਓ ਉਸ ਟਾਈਮ ਦਾ, ਉੱਥੇ ਰਵਾਨਗੀਆਂ ਵਾਪਸੀਆਂ ਵੀ ਹੋਣਗੀਆਂ ਇਹਨਾਂ ਦੀਆਂ, ਇਹਨਾਂ ਦੀਆਂ ਐਫ ਆਈ ਆਰਾਂ ਦੇ ਵਿੱਚ ਵੀ ਨਾਂ ਹੋਣਗੇ। ਜਗਰਾਉਂ ਜ਼ਿਲ੍ਹੇ ਦੇ ਵਿੱਚ ਘੋਟਣੇ ਦੇ ਟਾਈਮ ਤੇ ਜਿੰਨੇ ਮੁਕਾਬਲੇ ਹੋਏ ਆ, ਉਹਨਾਂ ਦੀਆਂ ਸਾਰੀਆਂ ਐਫ ਆਈ ਆਰਾਂ ਖੰਗਾਲੋ, ਕਿਤੇ ਇਹਨਾਂ ਕਰਮਚਾਰੀਆਂ ਦੇ ਵਿੱਚ ਨਾਂ ਤਾਂ ਨਹੀਂ। ਜੇਕਰ ਇਹਨਾਂ ਕਰਮਚਾਰੀਆਂ ਦੇ ਵਿੱਚ ਨਾਂ ਹੈ, ਕਿਤੇ ਰਵਾਨਗੀਆਂ, ਤਾਂ ਫਿਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹ ਜਿਹੜੇ ਕਰਮਚਾਰੀ ਖੁਲਾਸੇ ਕਰ ਰਹੇ ਆ ਕਿ ਇਹ ਘੋਟਣੇ ਦੇ ਬ੍ਰਿਗੇਡ 'ਚ ਨਾ ਹੋਣ, ਕਿਉਂਕਿ ਉਹ ਹੈ ਉਹ ਜਿਹਾ ਬੁੱਚੜ ਬੰਦਾ ਸੀ ਜਿਹਤੋਂ ਜੀਓ ਵੀ ਡਰਦਾ ਸੀ ਅੰਦਰ ਜਾ ਕੇ ਵੀ ਕਿਤੇ ਗਾਲਾਂ ਨਾ ਕੱਢਣ ਲੱਗ ਪਏ, ਕਿਤੇ ਚਪੇੜਾਂ ਹੀ ਨਾ ਮਾਰ ਦੇ। ਇਨਸਾਫ ਮਿਲਣਾ ਚਾਹੀਦਾ। ਅਸੀਂ ਵੀ ਕਹਿੰਦੇ ਵੀ ਇਨਸਾਫ ਕਾਉਂਕੇ ਸਾਹਿਬ ਦੀ ਸ਼ਹੀਦੀ ਦਾ ਕਿਵੇਂ ਹੋਈ, ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਪਰ ਆਹ ਇਨਸਾਫ ਲੈਣ ਦੇਣਗੇ ਜਿਹੜੇ ਪੋਲਿਟਿਕਸ ਕਰ ਰਹੇ ਆ? ਸਾਨੂੰ ਪਤਾ ਹੈ ਕਿ ਜਦੋਂ ਐਸਐਸਪੀ ਕੋਟੜਾ ਜਗਰਾਉਂ ਲੱਗਾ ਸੀ ਤਾਂ ਮੈਂ ਫਰੀਦਕੋਟ ਜ਼ਿਲ੍ਹੇ 'ਚ ਕਾਂਸਟੇਬਲ ਦੀ ਡਿਊਟੀ ਕਰਦਾ ਸੀ, ਸਿਟੀ ਮਲੋਟ। ਮੇਰੀ ਡਿਊਟੀ ਕੀ ਸੀ, ਮੈਂ ਹੁਣ ਤੁਹਾਨੂੰ ਦੱਸਣ ਲੱਗਾ ਵੀ ਕਿਹੜੇ ਕਿਹੜੇ ਬੰਦੇ ਉਹਨਾਂ ਦੇ ਨੇੜੇ ਜਾਂਦੇ ਸੀ। ਸਾਡੀ ਡਿਊਟੀ ਸੀ ਇਕੱਲੇ ਅਖਬਾਰ ਵੰਡਾਉਣਾ ਤੜਕੇ, ਜਗਬਾਣੀ ਅਖਬਾਰ, ਕੋਈ ਵੀ ਅਖਬਾਰ ਹੋ ਗਿਆ, ਸਾਨੂੰ ਪਹਿਲਾਂ ਅਖਬਾਰ ਵੰਡਾਉਣੇ, ਉਸ ਤੋਂ ਬਾਅਦ ਸਬਜ਼ੀ ਮੰਡੀ ਜਾਣਾ ਅਸਲਾ ਲੈ ਕੇ। ਇਹੋ ਜਿਹੀਆਂ ਡਿਊਟੀਆਂ ਕਰਾਈਆਂ ਸਾਤੋਂ। ਤੇ ਇਹ ਲੋਕ ਕਹਿੰਦੇ ਆ ਵੀ ਸਾਡੇ ਸਾਹਮਣੇ ਫੈਰ ਮਾਰਤਾ ਜੀ, ਮੈਂ ਜੀ ਰੋਟੀ ਫੜਾਉਣ ਗਿਆ ਜੀ, ਮਾਤਾ ਰੋਈ ਜਾਂਦੀ ਸੀ। ਯਾਰ ਹਵਾਲਾਤ ਵਿੱਚ ਦੇ ਕੋਲੇ ਜਾਣ ਦਿੱਤਾ ਕਿਸੇ ਨੂੰ ਆਰਡਰ ਹੀ ਨਹੀਂ ਸੀ। ਇੱਕ ਮੁੱਖ ਮੁੰਸ਼ੀ ਜਾਂਦਾ ਸੀ ਤੇ ਜਾਂ ਐਸਐਚਓ ਨੂੰ ਪਤਾ ਹੁੰਦਾ ਸੀ ਮੁਸਤਫੇ ਕਿੰਨੇ ਬੈਠੇ ਆ, ਕਿੰਨੇ ਬੰਦਿਆਂ ਦੀ ਰੋਟੀ ਮੰਗਾਉਣੀ ਹੈ। ਤੇ ਆ ਯਾਰ ਨਵੇਂ ਤੁਸੀਂ ਸੋਚੇ ਛੱਡੀ ਜਾਂਦੇ ਹੋ। ਮੁਕਾਬਲੇ ਜਦੋਂ ਹੁੰਦੇ ਸੀ ਨਾ, ਕੋਈ ਮੁਕਾਬਲੇ ਨਹੀਂ ਹੁੰਦੇ ਸੀ। ਇਹ ਤਾਂ ਤੜਕੇ ਪਤਾ ਲੱਗਦਾ ਸੀ ਜਦੋਂ ਡਿਊਟੀ ਤੋਂ ਆਉਣਾ ਤੇ ਵੇਖਣਾ ਵੀ ਤਿੰਨ ਚਾਰ ਯਾਰ ਸਿੱਖ ਨੌਜਵਾਨ ਥਾਣੇ ਦੇ ਵਿੱਚ ਕੈਂਟਰ ਦੇ ਵਿੱਚ ਮਾਰੇ ਪਏ ਆ। ਇਹ ਮੁਕਾਬਲੇ ਦਾ ਜਾਂ ਤਾਂ ਘੋਟਣੇ ਨੂੰ ਪਤਾ ਹੁੰਦਾ ਸੀ, ਜਾਂ ਸੀਆਈਏ ਇੰਚਾਰਜ ਨੂੰ, ਜਾਂ ਉੱਥੋਂ ਦਾ ਜਿਹੜਾ ਬਹੁਤ ਬ੍ਰਿਗੇਡ ਨੇੜੇ ਸੀ ਉਹਦੇ, ਉਹਨਾਂ ਨੂੰ ਪਤਾ ਹੁੰਦਾ ਸੀ। ਹਾਲਾਂਕਿ ਥਾਣੇ 'ਚ ਕਿਸੇ ਮੁਲਾਜ਼ਮ ਨੂੰ ਨਹੀਂ ਪਤਾ ਹੁੰਦਾ ਵੀ ਅੱਜ ਇਲਾਕੇ ਦੇ ਵਿੱਚ ਮੁਕਾਬਲਾ ਹੋ ਗਿਆ।
ਤੇ ਇਹ ਕਿਹੜੀਆਂ ਗੱਲਾਂ ਕਰਦੇ ਯਾਰ? ਇਹ ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ? ਜੇਕਰ ਇਹ ਕਰਮਚਾਰੀ, ਸਾਬਕਾ ਕਰਮਚਾਰੀ ਝੂਠ ਮਾਰ ਰਹੇ ਆ ਕਿ ਉਹਨਾਂ ਦੀ ਸ਼ਹੀਦੀ ਇਸ ਤਰ੍ਹਾਂ ਹੋਈ, ਤਾਂ ਫਿਰ ਇਹਨਾਂ ਤੇ ਵੀ ਕਾਰਵਾਈ ਬਣਦੀ ਹੈ। ਜੇਕਰ ਇਹ ਸੱਚ ਬੋਲਦੇ ਆ ਕਿ ਜਥੇਦਾਰ ਕਾਉਂਕੇ ਸਾਹਿਬ ਨੂੰ ਜਿਹੜਾ ਸ਼ਹੀਦ ਕੀਤਾ ਗਿਆ ਭਾਈ ਇਸ ਤਰ੍ਹਾਂ ਕਰਕੇ, ਉਹਦੇ ਅੰਗ ਅੰਗ ਵੀ ਵੱਢੇ ਗਏ, ਠੀਕ ਆ, ਉਹਦੇ ਤੋਂ ਤਸੀਹੇ ਵੀ ਦਿੱਤੇ ਗਏ, ਤੇ ਫਿਰ ਇਹ ਜਿਹੜੇ ਕਰਮਚਾਰੀ ਹੈ, ਫਿਰ ਇਹਦਾ ਮਤਲਬ ਕੋਟਲੇ ਦੇ ਬ੍ਰਿਗੇਡ ਸੀ, ਉਹਦੇ ਨਾਲ ਕੰਮ ਕਰਦੇ ਸੀ, ਜਿਹਨੂੰ ਇੰਨੀ ਬਰੀਕੀ ਬਾਰੇ ਪਤਾ ਹੈ ਵੀ ਜਦੋਂ ਰੋਟੀ ਫੜਾਉਣ ਗਏ ਤਾਂ ਕਾਉਂਕੇ ਸਾਹਿਬ ਨੰਗੇ ਬੈਠੇ ਸੀ, ਬਾਹਰ ਦਰਖਤ ਨਾਲ ਬੰਨ੍ਹਿਆ ਪਿਆ ਸੀ ਕਾਉਂਕੇ ਸਾਹਿਬ ਨੂੰ। ਤੇ ਯਾਰ ਗੇਟ ਤਾਂ ਅੱਤਵਾਦ ਦੇ ਟਾਈਮ ਤੇ ਚੌਵੀ ਘੰਟੇ ਗੇਟ ਬੰਦ ਰਹਿੰਦਾ ਸੀ। ਇਹਨਾਂ ਦੀਆਂ ਪਹਿਲਾਂ ਤਾਂ ਰਵਾਨਗੀਆਂ ਵਾਪਸੀਆਂ ਕਢਾਓ, ਐਫ ਆਈ ਆਰ ਖੰਗਾਲੋ ਵੀ ਇਹ ਕਰਮਚਾਰੀ ਉੱਥੇ ਸੀਗੇ ਕਿ ਬਾਹਰ ਸੰਮਣਾਂ ਤੇ ਡਿਊਟੀ ਕਰਦੇ ਸੀ। ਜੇਕਰ ਇਹ ਬਾਹਰ ਸੰਮਣਾਂ ਤੇ ਕਿਤੇ ਹੋਰ ਡਿਊਟੀ ਕਰਦੇ ਸੀ, ਫਿਰ ਬਿਲਕੁਲ ਝੂਠ ਮਾਰ ਰਹੇ ਆ ਇਹ। ਇਹ ਆਪਦੀ ਟੀਆਰਪੀ ਲੈ ਰਹੇ ਆ। ਤੇ ਮੈਂ ਚੈਨਲ ਵਾਲਿਆਂ ਨੂੰ ਵੀ ਮੇਰੀ ਹੱਥ ਜੋੜ ਕੇ ਅਪੀਲ ਆ, ਉਹ ਚੈਨਲ ਵਾਲਿਓ, ਆਪਦੇ ਥੋੜੇ ਜਿਹੇ ਵਿਊਆਂ ਦੀ ਖਾਤਰ, ਪੈਸਿਆਂ ਦੀ ਖਾਤਰ ਤੁਸੀਂ ਆਹ ਇੱਕ ਨਵਾਂ ਇੱਕ ਉਹ ਖੜਾ ਕਰਤਾ। ਤੁਸੀਂ ਪਹਿਲਾਂ ਨਾ ਬੋਲੇ ਬਾਈ, ਤੀਹ ਪੈਂਤੀ ਸਾਲ ਪਹਿਲਾਂ ਬੋਲ ਪੈਂਦੇ। ਤੇ ਆਹ ਜਿਹੜੇ ਮੁਲਾਜ਼ਮ ਬੋਲੀ ਜਾਂਦੇ ਆ, ਜੇ ਤੁਹਾਨੂੰ ਇੰਨਾ ਹੀ ਪਤਾ ਸੀ ਵੀ ਜਥੇਦਾਰ ਸਾਹਿਬ ਨੂੰ ਸ਼ਹੀਦ ਕਰਤਾ ਤੇ ਛੱਡ ਜਾਂਦੇ ਨੌਕਰੀਆਂ, ਅਸਤੀਫੇ ਦੇ ਜਾਂਦੇ ਵੀ ਤੁਸੀਂ ਤਾਂ ਭਾਈ ਇੱਥੇ ਯਾਰ ਤਸੀਹੇ ਦਿੰਦੇ ਹੋ ਸਿੱਖ ਨੌਜਵਾਨਾਂ ਨੂੰ, ਫਿਰ ਤੁਸੀਂ ਨੌਕਰੀਆਂ ਕਿਉਂ ਨਾ ਛੱਡੀਆਂ? ਇਸ ਕਰਕੇ ਇਹ ਸਾਰਾ ਕੁਝ ਸ਼ੱਕ ਦੇ ਘੇਰੇ ਦੇ ਵਿੱਚ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਵੀ ਉਹਨਾਂ ਦੀ ਮੌਤ ਕਿਵੇਂ ਹੋਈ ਤੇ ਇਨਸਾਫ ਮਿਲਣਾ ਚਾਹੀਦਾ। ਮੈਂ ਸਿੱਖ ਕੌਮ ਨੂੰ ਵੀ ਬੇਨਤੀ ਕਰਦਾ ਕਿ ਜਥੇਦਾਰ ਸਾਹਿਬ ਨਾਲ ਜੇ ਇੰਨੇ ਤਸੀਹੇ ਦੇ ਕੇ ਉਹਨਾਂ ਨੂੰ ਸ਼ਹੀਦੀ ਕੀਤੀ ਗਈ ਹੈ ਉਹਨਾਂ ਦੀ, ਤੇ ਉਹਨਾਂ ਨੂੰ ਇਨਸਾਫ ਵੀ ਮਿਲਣਾ ਚਾਹੀਦਾ। ਬਸ ਇੰਨੀ ਕੁ ਬੇਨਤੀ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।